ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸੰਗ ਸਾਧੂ ਮਹਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾ ਨਨ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਲ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਉਸੇ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਉਨਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂਲੇ ਮਾਘੀਲੇ ਦੇ ਨੇ ਪਹੁੰਚੇ ਦਾ ਸੰਗਤ ਜਿਹੜੀ ਮੁਕਸਰ ਸਾਹਿਬੀ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ ਅਸੀਂ ਨੇ ਸੋ ਮੁਕਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਰੇ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰੂ ਰਾਮਦਾਸ ਮਹਾਰਾਜ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮਾਗ ਮਹੀ ਜਿਹੜੀ ਦੁਨੀਆ ਹੈਗੀਆਂ ਤੀਰਥ ਸਥਾਨਾਂ ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਵਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸੰਗ ਸਾਧੂ ਮਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾ ਅਨੰਦ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਾਤਨਾ ਵਾਈਕੁਲ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾ ਉਸੇ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਂਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਂਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਨੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਦਾ ਸਿੱਕੇ 파ਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਜਿਹੜੀ ਦੁਨੀਆ ਹੈਗੀ ਆ 36 ਸ੍ਰੀਨਾਥ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪੰਡਿਤ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਮਾਤਾ ਭਾਗਕੌਰ ਦੀ ਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਖਤਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਤਰਾਣੇ ਦੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਬਰਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਉਹ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਘਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਂ ਤੂੜੇ ਘਰ ਇਸ਼ਨਾਨ ਹਰ ਕਾ ਨਾਮ ਤੇ ਆਏ ਸੁਣ ਸਭਨਾ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾ ਆਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਹੁੰਚੀ ਨਹੀਂ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਵਾਲੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਕਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਆਹੀਂ ਨਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਇਸ਼ਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਜਿਹੜੀ ਦੁਨੀਆ ਹੈਗੀ ਆ ਤੀਰਸ ਸ਼ਰਨਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੀਆਂ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਬ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਬ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਕਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਸਰ ਸਾਹਿਬ ਮੁਕਤੀ ਦਾ ਘਰ ਜਿਹੜਾ ਹੈਗਾ ਮੁਕਸਰ ਸਾਹਿਬ ਕਿਹਾ ਜਾਂਦਾ ਹੈ ਆ ਇਸੇ ਮੋਹ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਨ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾ ਨਾਮ ਅਧਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪਲਾ ਕਰਦੇ ਆ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸਤੇ ਵਾਰਦੇ ਉਸ ਲੈਂ ਤੇ ਚੱਲਦੀ ਪੀ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਹਲ ਦੇ ਨੇ ਪਹੁੰਚੇ ਜਾ ਸੰਗਤ ਜਿਹੜੀ ਮੁਕਸਰ ਸਾਹਿਬ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਣਾ ਦੇ ਗੁਰੂ ਘਰ ਕੋਲ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰ ਸਾਹਿਬ ਦੇ ਪਾਇਸ਼ਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮਾ ਜਿਹੜੀ ਦੁਨੀਆ ਹੈਗੀਆਂ ਤੀਰਥ ਸ੍ਰੀਆਂਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦਿਆਂ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤੀ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਬ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਬ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਉਹ ਪਾੜ ਕੇ ਠੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਆ ਇਸ ਸਭ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸੰਗ ਸਾਧੂ ਮਾਂ ਤੂੜੀ ਕਰ ਇਸ਼ਨਾਨ ਹਰ ਕਾ ਨਾਮ ਅਥਿਆਏ ਸੋ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੋਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਲ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਦਾਕੀ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲਣ ਗਏ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜਰੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭੱਗ ਵਾਲੇ ਮਾਘੀ ਹਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਖਸਰ ਸਾਹਿਬੀ ਪਹੁੰਚੀ ਹੈ ਮੁਖਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਸੀਂ ਵੀ ਸੰਗਤ ਮੁਖਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅੱਜ ਗੁਰੂ ਘਰ ਪਹੁੰਚੇ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰੂ ਰਾਮਦਾਸ ਮਹਾਰਾਜ ਦੇ ਪਾਤਸ਼ਾਹ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮ ਜਿਹੜੀ ਦੁਨੀਆ ਹੈਗੀਆਂ ਤੀਰਥ ਸ੍ਰੀਨਾਥ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਆ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅਜਿਹੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਮਾਤਾ ਭਾਗਕੌਰ ਦੀ ਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਖਤਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਰਾਨੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦੇ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਂ ਤੂੜੇ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਕਿ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂਲੇ ਮਾਘੀਲੇ ਦੇ ਨੇ ਪਹੁੰਚੇ ਦਾ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ। ਮੁਕਤਸਰ ਸਾਹਿਬ ਜਿਹੜੀ ਸੱਜ ਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ। ਅਸੀਂ ਨੇ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ। ਅਰੇ ਗੁਰੂ ਘਰ ਪਹੁੰਚਾ। ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਆਂ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ-ਬਹੁਤ ਧੰਨਵਾਦ। ਗੁਰਦਸਾਹ ਮਹਾਰਾਜ ਸਿੱਕੇ 파ਸ਼ਾ ਦਾ ਬੜਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹੜੀ ਦੁਨੀਆ ਹੈਗੀਆਂ ਤੀਰਸ ਸ਼ਰਨਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ੀਧੀ ਬਰਾਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਘਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਂਜਲੀ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਂ ਤੂੜੇ ਘਰ ਇਸ਼ਨਾਨ ਹਰਕਾ ਨਾਮ ਤੇ ਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਬਾਈ ਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਦੇ ਉਸ ਲੈਂ ਤੇ ਚਲਦੀ ਪੀ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਹੁੰਚੀ ਨਹੀਂ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਖਦ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮ ਜਿਹੜੀ ਦੁਨੀਆ ਹੈਗੀਆਂ ਤੀਰਥ ਸ੍ਰੀਨਾ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅਜਿਹੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਮਾਤਾ ਭਾਗਕੌਰ ਦੀ ਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਖਤਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਤਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਬਰਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾਹ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਆ ਇਸਮੂਹ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਨ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾ ਨਾਮ ਅਧਿਆਏ ਸੁਣ ਸਭਨਾ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸੇ ਵਰਤ ਉਸ ਲੈਂ ਤੇ ਚੱਲਦੀ ਪੀ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਂਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਂਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਵਾਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਆਹੀਂ ਵੀ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਦੁਨੀਆ ਹੈਗੀਆਂ ਤੀਰਸ ਸ਼ਰਨਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੀਆਂ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ